ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਤੇ ਆਲਰੇਡੀ ਤੁਸੀਂ ਕੰਮ ਕਰ ਰਹੇ ਹੋ ਫੀਲਡ 'ਚ, ਤਰੱਕੀ ਦਾ ਇੱਕ ਜਿਹੜੀ ਪੌੜੀ ਹੋਰ ਚੜ੍ਹੇ ਤੇ ਇਸੇ ਤਰ੍ਹਾਂ ਬਸ ਪੰਜਾਬ ਦੀ ਤਰੱਕੀ ਵਾਸਤੇ, ਲਾਅ ਐਂਡ ਆਰਡਰ ਵਾਸਤੇ, ਖਾਸ ਤੌਰ ਤੇ ਜਿਹੜਾ ਆਪਾਂ ਡਰੱਗਸ ਦੇ ਖਿਲਾਫ ਛੇੜਿਆ ਹੋਇਆ ਯੁੱਧ, ਉਹਦੇ 'ਚ ਤੁਸੀਂ ਤਨਦੇਹੀ ਨਾਲ ਕਈ ਸਮਝ ਲਓ ਵੀ ਇਹ ਨਸ਼ਾ ਜਿਹੜਾ ਹੈ, ਇਹ ਸਾਡੇ ਘਰੇ ਵੀ ਆ ਸਕਦਾ ਹੈ, ਇਸ ਕਰਕੇ ਇਹਨੂੰ ਪਹਿਲਾਂ ਹੀ ਖਤਮ ਕਰ ਦਈਏ। ਮੈਂ ਵੀ ਉਮੀਦ ਤੁਹਾਡੇ ਤੋਂ ਇਹੀ ਰੱਖੂੰਗਾ। ਪੁਲਿਸ ਤੇ ਕਾਫੀ ਜ਼ਿੰਮੇਵਾਰੀ ਹੈ, ਕਿਉਂਕਿ ਲਾਅ ਐਂਡ ਆਰਡਰ ਖਾਸ ਤੌਰ ਤੇ ਬਾਰਡਰ ਵਾਲੇ ਪਾਸਿਓਂ ਉਹਨੂੰ ਵੀ ਸੰਭਾਲਣਾ ਹੈ, ਡਰੱਗਸ ਨੂੰ ਵੀ ਸੰਭਾਲਣਾ ਹੈ, ਜਿਹੜਾ ਉਧਰੋਂ ਸ਼ਰਾਰਤਾਂ ਹੁੰਦੀਆਂ ਨੇ ਉਹਨਾਂ ਨੂੰ ਵੀ ਤੁਸੀਂ, ਤੁਹਾਡੇ ਸੀਨੇ ਹੀ ਜਿਹੜੇ ਨੇ ਉਹ ਗੋਲੀਆਂ ਦੇ ਸਾਹਮਣੇ ਹੁੰਦੇ ਨੇ। I proud of you. So police ਵਾਲੇ ਮਾਮਲੇ 'ਚ ਅਸੀਂ ਕਦੇ ਵੀ ਕੰਜੂਸੀ ਨਹੀਂ ਵਰਤੀ। ਬੜੀ ਵਧੀਆ ਗੱਡੀਆਂ, ਬੜੇ ਵਧੀਆ ਇਕਵਿਪਮੈਂਟਸ, ਸਿਸਟਮ ਇੱਦਾਂ ਦਾ ਕਿ ਤੁਹਾਡੇ ਕੋਲ ਕੋਈ ਐਕਸਕਿਊਜ਼ ਨਾ ਹੋਵੇ ਤੇ ਤੁਸੀਂ ਇਸ ਗੱਲੋਂ ਨਾ ਕਹੋ ਯਾਰ ਸਾਡੇ ਕੋਲ ਆਹ ਚੀਜ਼ ਹੁੰਦੀ ਸੀ, ਫੜ ਲੈਂਦੇ। ਟੈਕਨੋਲੋਜੀ ਵਾਲੇ ਪਾਸਿਓਂ ਜਾਂ ਕਿਸੇ ਵੀ ਪਾਸਿਓਂ ਤੁਹਾਨੂੰ ਅਸੀਂ ਘੱਟ ਨਹੀਂ ਰਹਿਣ ਦੇਣਾ। ਬਾਕੀ ਮੈਨੂੰ ਤੁਹਾਡੇ ਤੇ ਮਾਣ, ਬਹੁਤ ਬਹੁਤ ਮੁਬਾਰਕ।